ਬਾਬਾ ਜੀ, ਜੇ ਮੈਂ ਗੱਲ ਕਰਾਂ ਤਾਂ ਇੱਥੇ ਕਿਹੜੇ ਕਿਹੜੇ ਲੋਕ ਠੀਕ ਹੋ ਕੇ ਜਾਂਦੇ ਆ? ਕਹਿੰਦੇ ਲੋਕ ਟਾਈਫਾਇਡ ਜਿਨ੍ਹਾਂ ਨੂੰ ਹੋਇਆ ਹੋਵੇ ਤਾਂ ਇੱਥੇ ਆ ਜਾਓ।
ਸਾਰੇ ਠੀਕ ਹੁੰਦੇ ਆ ਜੀ। ਨਿੰਮ ਵੀ ਬੰਨ੍ਹਦੇ ਆ ਬੱਚਿਆਂ ਵਾਸਤੇ, ਵੀਜ਼ੇ ਵਾਸਤੇ ਵੀ ਸੇਵਾ ਕਰਦੇ ਆ ਮੁੰਡੇ, ਉਹਨਾਂ ਦੇ ਵੀਜ਼ੇ ਲੱਗਦੇ ਆ। ਤੇ ਬਾਕੀ ਗਰੀਬ ਲੜਕੀਆਂ ਦੇ ਵਿਆਹਾਂ ਵਾਸਤੇ ਸਮਾਨ ਦਿੱਤਾ ਜਾਂਦਾ ਵਿਆਹ ਵਾਸਤੇ। ਤੇ ਹਸਪਤਾਲ 'ਚ ਦਵਾਈ ਦਿੱਤੀ ਜਾਂਦੀ ਹੈ ਲਿਆ ਕੇ, ਜਿਹੜੀ ਮੈਡਮ ਲਿਖ ਦਿੰਦੀ ਹੈ ਮਹੀਨੇ ਬਾਅਦ ਦਵਾਈ। ਅਸੀਂ ਜਿਹੜੀ ਸਰਕਾਰ ਤੋਂ ਨਹੀਂ ਆਉਂਦੀ ਉਹ ਦਵਾਈ ਲੈ ਕੇ ਉਹਨੇ ਇੱਥੋਂ ਤਿੰਨ ਚਾਰ ਪਿੰਡ ਫ੍ਰੀ ਦਵਾਈ ਲੈ ਕੇ ਜਾਂਦੇ। ਪਰਚੀ ਕਰਦੇ ਸੀ, ਉਹ ਪਰਚੀ ਬੰਦ ਕਰਤੀ।
ਜਿਵੇਂ ਦੱਸਿਆ ਜਾਂਦਾ ਕਿ ਟਾਈਫਾਇਡ ਦਾ ਇੱਥੇ ਸ਼ਰਤੀਆ ਇਲਾਜ ਹੈ, ਚਮੜੀ ਦੀ ਬਿਮਾਰੀ ਦਾ ਸ਼ਰਤੀਆ ਇਲਾਜ ਹੈ, ਸ਼ਰਤੀਆ ਇਲਾਜ ਹੈਗਾ?
ਹਾਂ, ਇਲਾਜ ਹੈ ਜੀ, ਬਿਲਕੁਲ ਠੀਕ ਹੁੰਦੇ ਆ ਜੀ ਮਰੀਜ਼। ਹਾਂ, ਛਾਤੀ ਆ ਜੀ, ਛਾਤੀ ਆ, ਪੂਰਾ ਛਾਤੀ ਆ, 90%, 99%।
ਬਾਪੂ ਜੀ, ਤੁਸੀਂ ਵੀ ਖੜੇ ਹੋ ਇੱਥੇ, ਕਿ ਕਿੰਨੀ ਕੁ ਸੱਚਾਈ ਹੈਗੀ ਆ? ਕਹਿੰਦੇ ਟਾਈਫਾਇਡ ਵਾਲੇ ਲੋਕ ਇੱਥੋਂ ਠੀਕ ਹੋ ਕੇ ਜਾਂਦੇ ਆ, ਜਿਨ੍ਹਾਂ ਨੂੰ ਡਾਕਟਰ ਵੀ ਜਵਾਬ ਦੇ ਦਿੰਦੇ ਆ, ਇੱਥੇ ਆ ਜਾਓ, ਇੱਕ ਵਾਰ ਜਲ ਲੈ ਜਾਓ, ਥੌਲਾ ਪਵਾ ਲਓ, ਬਿਲਕੁਲ ਠੀਕ ਹੋ ਜਾਓਗੇ।
ਬਿਲਕੁਲ ਜੀ, ਸਾਡਾ ਮਰੀਜ਼ ਆ ਰਾਮਪੁਰੇ ਤੋਂ, ਉਹ ਮੇਰੀ ਭੈਣ ਆ ਗਈ, ਉਹ ਕਿਤੇ ਲੁਧਿਆਣੇ ਮੁੜੇ ਆਏ, ਅਸੀਂ ਦਵਾਈ ਲੈ ਕੇ ਬਠਿੰਡੇ ਵਾਲੇ DMC ਤੋਂ, ਉਹ ਲੋਟ ਨਹੀਂ ਹੋਈ, 6 ਮਹੀਨੇ ਸੁੱਤੀ ਨਹੀਂ ਉਹ। ਆ ਜਦੋਂ ਇਹਨੂੰ ਉਦੋਂ ਥੌਲਾ ਕਰਾ ਕੇ ਗਏ ਆ, ਹੁਣ ਉਹਨੂੰ ਬਹੁਤ ਆਰਾਮ ਆਗਾ, ਮੌਨ ਨਾਲ ਪੈਂਦੀ ਆ, ਖਾਂਦੀ ਆ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜਿਨ੍ਹਾਂ ਦਾ ਭਲਾ ਹੁੰਦਾ ਇੱਥੇ।
ਨਿੰਮ ਵੀ ਬੰਨ੍ਹਦੇ ਆ ਬੱਚਿਆਂ ਵਾਸਤੇ, ਵੀਜ਼ੇ ਵਾਸਤੇ ਵੀ ਸੇਵਾ ਕਰਦੇ ਆ ਮੁੰਡੇ, ਉਹਨਾਂ ਦੇ ਵੀਜ਼ੇ ਲੱਗਦੇ ਆ। ਤੇ ਬਾਕੀ ਗਰੀਬ ਲੜਕੀਆਂ ਦੇ ਵਿਆਹਾਂ ਵਾਸਤੇ ਸਮਾਨ ਦਿੱਤਾ ਜਾਂਦਾ ਵਿਆਹ ਵਾਸਤੇ। ਤੇ ਹਸਪਤਾਲ 'ਚ ਦਵਾਈ ਦਿੱਤੀ ਜਾਂਦੀ ਹੈ ਲਿਆ ਕੇ, ਜਿਹੜੀ ਮੈਡਮ ਲਿਖ ਦਿੰਦੀ ਹੈ ਮਹੀਨੇ ਬਾਅਦ ਦਵਾਈ। ਅਸੀਂ ਜਿਹੜੀ ਸਰਕਾਰ ਤੋਂ ਨਹੀਂ ਆਉਂਦੀ ਉਹ ਦਵਾਈ ਲੈ ਕੇ ਉਹਨੇ ਇੱਥੋਂ ਤਿੰਨ ਚਾਰ ਪਿੰਡ ਫ੍ਰੀ ਦਵਾਈ ਲੈ ਕੇ ਜਾਂਦੇ। ਪਰਚੀ ਕਰਦੇ ਸੀ, ਉਹ ਪਰਚੀ ਬੰਦ ਕਰਤੀ।
ਜਿਵੇਂ ਦੱਸਿਆ ਜਾਂਦਾ ਕਿ ਟਾਈਫਾਇਡ ਦਾ ਇੱਥੇ ਸ਼ਰਤੀਆ ਇਲਾਜ ਹੈ, ਚਮੜੀ ਦੀ ਬਿਮਾਰੀ ਦਾ ਸ਼ਰਤੀਆ ਇਲਾਜ ਹੈ, ਸ਼ਰਤੀਆ ਇਲਾਜ ਹੈਗਾ?
ਹਾਂ, ਇਲਾਜ ਹੈ ਜੀ, ਬਿਲਕੁਲ ਠੀਕ ਹੁੰਦੇ ਆ ਜੀ ਮਰੀਜ਼। ਹਾਂ, ਛਾਤੀ ਆ ਜੀ, ਛਾਤੀ ਆ, ਪੂਰਾ ਛਾਤੀ ਆ, 90%, 99%।
ਬਾਪੂ ਜੀ, ਤੁਸੀਂ ਵੀ ਖੜੇ ਹੋ ਇੱਥੇ, ਕਿ ਕਿੰਨੀ ਕੁ ਸੱਚਾਈ ਹੈਗੀ ਆ? ਕਹਿੰਦੇ ਟਾਈਫਾਇਡ ਵਾਲੇ ਲੋਕ ਇੱਥੋਂ ਠੀਕ ਹੋ ਕੇ ਜਾਂਦੇ ਆ, ਜਿਨ੍ਹਾਂ ਨੂੰ ਡਾਕਟਰ ਵੀ ਜਵਾਬ ਦੇ ਦਿੰਦੇ ਆ, ਇੱਥੇ ਆ ਜਾਓ, ਇੱਕ ਵਾਰ ਜਲ ਲੈ ਜਾਓ, ਥੌਲਾ ਪਵਾ ਲਓ, ਬਿਲਕੁਲ ਠੀਕ ਹੋ ਜਾਓਗੇ।
ਬਿਲਕੁਲ ਜੀ, ਸਾਡਾ ਮਰੀਜ਼ ਆ ਰਾਮਪੁਰੇ ਤੋਂ, ਉਹ ਮੇਰੀ ਭੈਣ ਆ ਗਈ, ਉਹ ਕਿਤੇ ਲੁਧਿਆਣੇ ਮੁੜੇ ਆਏ, ਅਸੀਂ ਦਵਾਈ ਲੈ ਕੇ ਬਠਿੰਡੇ ਵਾਲੇ DMC ਤੋਂ, ਉਹ ਲੋਟ ਨਹੀਂ ਹੋਈ, 6 ਮਹੀਨੇ ਸੁੱਤੀ ਨਹੀਂ ਉਹ। ਆ ਜਦੋਂ ਇਹਨੂੰ ਉਦੋਂ ਥੌਲਾ ਕਰਾ ਕੇ ਗਏ ਆ, ਹੁਣ ਉਹਨੂੰ ਬਹੁਤ ਆਰਾਮ ਆਗਾ, ਮੌਨ ਨਾਲ ਪੈਂਦੀ ਆ, ਖਾਂਦੀ ਆ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜਿਨ੍ਹਾਂ ਦਾ ਭਲਾ ਹੁੰਦਾ ਇੱਥੇ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਇਹ ਜਗ੍ਹਾ ਦੇ ਬਾਰੇ? ਤੁਸੀਂ ਕਿੱਥੋਂ ਦੇਖਿਆ ਸੀਗਾ?
ਸਾਨੂੰ ਤਾਂ ਖੈਰ ਪਹਿਲਾਂ ਹੀ ਪਤਾ ਸੀਗਾ, ਇਹ ਥੋੜੇ ਜਿਹੇ ਸਾਡੇ ਉਹ ਪਰਿਵਾਰ ਘੱਟ ਮੰਨਦਾ ਸੀ ਇਸ ਗੱਲਾਂ ਨੂੰ। ਜਦੋਂ ਨਾ ਲੱਗਿਆ, ਗਾਹਾਂ ਦੀ ਗਾਹਾਂ ਪਤਾ ਲੱਗਣ ਲੱਗਾ, ਰਿਸ਼ਤੇਦਾਰ, ਸਾਡੀ ਭੈਣ ਟੱਲੇ ਵਾਲਾ ਗਈ, ਕੋਈ ਵੀ ਨਾਲ ਆਈ ਆ, ਉਹਨਾਂ ਨੇ ਦੱਸਿਆ ਗਾਹਾਂ ਦੀ ਗਾਹਾਂ, ਫਿਰ ਤਾਂ ਪਤਾ ਲੱਗ ਕੇ ਹੁਣ ਉਹ ਉਦੋਂ ਦੀ ਆਰਾਮਦਾਰੀ ਆ। ਬਹੁਤ ਪੈਸਾ ਲਾਇਆ ਜੀ, 5-4 ਲੱਖ ਰੁਪਈਆ ਲਾਤਾ ਜੀ, ਸਾਡਾ ਆਰਾਮ ਨਹੀਂ ਆਇਆ ਸੀ ਉਹਨੂੰ।
ਠੀਕ ਹੈ ਜੀ ਮਰੀਜ਼?
ਹਾਂ ਜੀ, ਉਹ ਬੈਠੇ ਆ, ਹੁਣ ਚਾਹ ਪੀਂਦੇ ਆ, ਬਹੁਤ ਠੀਕ ਨੇ ਜੀ। ਇੱਥੇ ਤਾਂ ਜੀ ਬਹੁਤ ਉਹ ਵੀ ਨਿੱਕੇ ਹੁੰਦੇ ਸੁਣਦੇ ਆ, ਪਿੰਡ ਦਾ ਸਾਡਾ ਪੰਜ ਗਰਾਈਆਂ, ਜ਼ਿਲ੍ਹਾ ਸੰਗਰੂਰ ਚ, ਪਰ ਸਾਨੂੰ ਇਹ ਪਤਾ ਸੀ ਵੀ ਇਹ ਜਗ੍ਹਾ, ਅਸੀਂ ਵੀ ਕਹਿੰਦੇ ਹੁੰਦੇ ਸੀ ਵੀ ਉੱਥੇ ਜਾ ਕੇ ਬਹੁਤ ਫਾਇਦਾ ਹੁੰਦਾ, ਮਾਤਾ ਦੇ ਜਾਓ, ਤੰਦਰੁਸਤ ਹੋ ਕੇ ਆਓ ਤੁਸੀਂ, ਬਹੁਤ ਫਾਇਦਾ ਹੁੰਦਾ ਜੀ, ਬਹੁਤ।
ਸੋ।